ਸੋ ਮੁੱਖ ਮੰਤਰੀ ਸਾਹਿਬ, ਇਹ ਉਹ ਬਰੂਦ ਆ, ਜੇਕਰ ਇਸ ਨੂੰ ਕਿਸੇ ਪਾਸੇ ਚੰਗਿਆੜੀ ਲੱਗ ਗਈ ਤਾਂ ਪੰਜਾਬ ਦੀ ਸਰਕਾਰ ਬਦਲਣ ਲਈ ਬਹੁਤਾ ਟਾਈਮ ਨਹੀਂ ਲੱਗੇਗਾ। ਚੇਤਾਵਨੀ ਦਿੰਦੇ ਹਾਂ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਕੁਰਸੀ ਤੇ ਬਹਾਇਆ ਸੀ। ਸਾਡੇ ਵੱਡੇ ਵੱਡੇ ਐਮਐਲਏ ਅੱਜ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਜੋ ਕਹਿੰਦੇ ਸੀ ਕਿ ਅਸੀਂ ਇੱਕ ਆਮ ਆਦਮੀ ਬਣ ਕੇ ਚੱਲ, ਪਰ ਮੇਰੇ ਪੰਜਾਬ ਦੇ ਵਿੱਚ ਕਿਸੇ ਵੀ ਗਲੀ, ਕਿਸੇ ਵੀ ਮੋੜ ਤੇ, ਕਿਸੇ ਵੀ ਵੱਡੇ ਸ਼ਹਿਰ ਦੇ ਵਿੱਚ ਤੁਹਾਨੂੰ ਅਪਾਹਜ ਬੰਦਾ ਭੀਖ ਮੰਗਦਾ ਨਹੀਂ ਦਿਖੂਗਾ। ਕਿਉਂਕਿ ਆਪਾਂ ਦੇਖ ਰਹੇ ਹਾਂ ਸਰਕਾਰ ਬਣੀ ਨੂੰ ਕਿੰਨਾ ਚਿਰ ਹੋ ਗਿਆ, ਇੱਥੇ ਜਿੰਨੇ ਵੀ ਇਨਸਾਨ ਬੈਠੇ ਨੇ, ਜਿੰਨੇ ਵੀ ਇੱਥੇ ਉਹ ਸ਼ਖਸੀਅਤਾਂ ਬੈਠੀਆਂ ਨੇ, ਇੱਕ ਸਾਡੀ ਸਟੇਜ ਵਾਲੀ ਕੁਰਸੀ ਤੋਂ ਲੈ ਕੇ ਹੋ ਮਗਰ ਜੋ ਇੱਕ ਕੁਰਸੀ ਕਿੱਕਰ ਦੇ ਥੱਲੇ ਡਾਹੀ ਹੈ, ਉਸ ਜਗ੍ਹਾ ਤਿੱਕਰ ਜਿੰਨੇ ਵੀ ਇਨਸਾਨ ਇੱਥੇ ਅੱਜ ਚੱਲ ਕੇ ਆਏ ਨੇ, ਹੈਂਡੀਕੈਪਟ ਭੈਣ ਭਰਾ ਚੱਲ ਕੇ ਆਏ ਨੇ, ਉਹਨਾਂ ਦੇ ਇੱਕ ਅੰਦਰ ਬਹੁਤ ਵੱਡਾ ਜਲਵਾ ਹੈ, ਇੱਕ ਜਜ਼ਬਾ ਹੈ ਉਹਨਾਂ ਦੇ ਅੰਦਰ ਪੰਜਾਬ ਲਈ ਕੁਝ ਕਰਨ ਦਾ। ਮੈਂ ਉਹਨਾਂ ਸ਼ਖਸੀਅਤਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਹਾਂ ਇਹਨਾਂ ਦੇ ਰਾਹੀਂ ਕਿ ਤੁਸੀਂ ਵੇਖੋ, ਇਹ ਜੋ ਲੋਕ, ਜੋ ਹੈਂਡੀਕੈਪਟ ਲੋਕ ਨੇ, ਉਹ ਇੱਕ ਆਮ ਇਨਸਾਨ ਤੋਂ ਬਿਹਤਰ ਜ਼ਿੰਦਗੀ ਜਿਉ ਰਹੇ ਨੇ। ਤੁਸੀਂ ਇੱਕ ਚੀਜ਼ ਵੇਖਿਓ ਕਿ ਪੰਜਾਬ ਦੇ ਵਿੱਚ ਕਿਸੇ ਵੀ ਮੋੜ ਤੇ, ਕਿਸੇ ਵੀ ਨੁੱਕਰ ਤੇ ਕੋਈ ਤੁਹਾਨੂੰ ਹੈਂਡੀਕੈਪਟ ਭੀਖ ਮੰਗਦਾ ਨਹੀਂ ਦਿਖੂਗਾ। ਇੱਕ ਸਹੀ ਇਨਸਾਨ ਜੋ ਦਿਹਾੜੀ ਕਰ ਸਕਦਾ ਹੈ, ਜੋ ਆਪਣੇ ਪਰਿਵਾਰ ਦਾ ਪੇਟ ਪਾਲ ਸਕਦਾ ਹੈ, ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸ ਕੇ ਭੀਖ ਮੰਗ ਰਿਹਾ ਹੈ। ਪਰ ਮੇਰੇ ਪੰਜਾਬ ਦੇ ਵਿੱਚ ਕਿਸੇ ਵੀ ਗਲੀ, ਕਿਸੇ ਵੀ ਮੋੜ ਤੇ, ਕਿਸੇ ਵੀ ਵੱਡੇ ਸ਼ਹਿਰ ਦੇ ਵਿੱਚ ਤੁਹਾਨੂੰ ਅਪਾਹਜ ਬੰਦਾ ਭੀਖ ਮੰਗਦਾ ਨਹੀਂ ਦਿਖੂਗਾ, ਕਿਉਂਕਿ ਇਹਨਾਂ ਦੇ ਅੰਦਰ ਇੱਕ ਬਹੁਤ ਵੱਡਾ ਜਜ਼ਬਾ ਹੈ ਪੰਜਾਬ ਦੇ ਲਈ ਕੁਝ ਕਰਨ ਦਾ। ਸੋ ਮੁੱਖ ਮੰਤਰੀ ਸਾਹਿਬ, ਇਹ ਉਹ ਬਰੂਦ ਆ, ਜੇਕਰ ਇਸ ਨੂੰ ਕਿਸੇ ਪਾਸੇ ਚੰਗਿਆੜੀ ਲੱਗ ਗਈ ਤਾਂ ਪੰਜਾਬ ਦੀ ਸਰਕਾਰ ਬਦਲਣ ਲਈ ਬਹੁਤਾ ਟਾਈਮ ਨਹੀਂ ਲੱਗੇਗਾ। ਕਿਉਂਕਿ ਲੋਕ ਸਭਾ ਦੇ ਵਿੱਚ ਬਹੁਤ ਵਾਰੀ ਇਜਲਾਸ ਬੈਠਾ ਆ ਕਿ ਇੱਕ ਮੰਗਾਂ ਮੰਨੀਆਂ ਗਈਆਂ ਜਾਂ ਜੋ ਦੱਸੀਆਂ ਗਈਆਂ, ਉਸ ਦੇ ਵਿੱਚ ਕਿਤੇ ਵੀ ਅੰਗਹੀਨ ਦੀ ਗੱਲ ਨਹੀਂ ਕੀਤੀ ਗਈ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਆਪਣੇ ਸਾਥੀਆਂ ਦੇ ਨਾਲ, ਜੋ ਜੈਤੋ ਤੋਂ ਪ੍ਰਧਾਨ ਸਾਹਿਬ ਸਰਦਾਰ ਜਗਤਾਰ ਸਿੰਘ ਜੀ, ਸਤਨਾਮ ਸਿੰਘ ਜੀ ਅਤੇ ਹੋਰ ਸਾਥੀ ਪਹੁੰਚੇ ਨੇ। ਅਪੰਗ ਸੰਘ ਅਸੂਲ ਮੰਚ ਪੰਜਾਬ, ਜੋ ਇੱਕ ਬਹੁਤ ਵੱਡੀ ਸੰਸਥਾ ਬਣੀ ਹੋਈ ਹੈ ਸਰਦਾਰ ਬਲਵਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਹੇਠ, ਅਸੀਂ ਇੱਥੇ ਮੈਂ ਆਪਣੇ ਸਾਥੀਆਂ ਸਮੇਤ ਜੋ ਘੱਟੋ ਘੱਟ 50 ਜਾਂ 45 ਬੰਦੇ ਇੱਥੇ ਚੱਲ ਕੇ ਆਏ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਅਤੇ ਸਰਦਾਰ ਬਲਵਿੰਦਰ ਸਿੰਘ ਜੀ ਨੂੰ ਮੈਂ ਤਨਦੇਹੀ ਦੇ ਨਾਲ ਇੱਕ ਆਪਣਾ ਤੇ ਆਪਣੇ ਸਾਥੀਆਂ ਦਾ ਪੱਲਾ ਫੜਾਉਂਦਾ। ਜੋ ਵੀ ਇਹ ਸਾਨੂੰ ਦੇਸ਼ ਦੇਣਗੇ, ਨਿਰਦੇਸ਼ ਦੇਣਗੇ, ਅਸੀਂ ਤਨ ਮਨ ਤੋਂ ਇਹਨਾਂ ਦੇ ਨਾਲ ਆ ਅਤੇ punjab ਸਰਕਾਰ ਨੂੰ ਇੱਕ ਚੇਤਾਵਨੀ ਦਿੰਦੇ ਹਾਂ ਕਿ ਉਹ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਕੁਰਸੀ ਤੇ ਬਹਾਇਆ ਸੀ। ਸਾਡੇ ਵੱਡੇ ਵੱਡੇ ਐਮਐਲਏ ਅੱਜ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਜੋ ਕਹਿੰਦੇ ਸੀ ਕਿ ਅਸੀਂ ਇੱਕ ਆਮ ਆਦਮੀ ਬਣ ਕੇ ਚੱਲਾਂਗੇ, ਪਰ ਉਹ ਆਮ ਆਦਮੀ ਬਣ ਕੇ ਨਹੀਂ ਚੱਲੇ, ਉਹ ਦੂਜੀਆਂ ਸਰਕਾਰਾਂ ਵਾਂਗ ਵੀ ਇੱਕ ਲਿਫਾਫੇ ਦੀ ਤਰ੍ਹਾਂ ਨਿਕਲੇ। ਸੋ ਮੈਂ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ, ਜੇ ਕੋਈ ਮਾੜਾ ਮੋਟਾ 19 21 ਗੱਲ ਸ਼ਬਦ ਕਹਿ ਜਾ ਗਿਆ ਹੋਵਾਂ। ਸੋ ਸਰਦਾਰ ਬਲਵਿੰਦਰ ਸਿੰਘ ਜੀ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।